Punjab ਸਰਕਾਰ ਅੱਜ ਦੋ ਸਾਲ ਦਾ ਜਸ਼ਨ ਮਨਾ ਰਹੀ ਹੈ ਅਤੇ ਸਰਕਾਰ ਦਾ ਕਹਿਣਾ ਕਿ ਦੋ ਸਾਲਾਂ 'ਚ ਜਿਹੜੇ ਕੰਮ ਹੋਏ ਨੇ, ਉਹ ਸਰਕਾਰ ਨੇ punjab ਦਾ ਨਕਸ਼ਾ ਬਦਲ ਦਿੱਤਾ ਹੈ। Punjab ਭਾਜਪਾ ਕਿਸ ਤਰ੍ਹਾਂ ਦੇਖਦੀ, ਸਾਡੇ ਨਾਲ ਗੱਲ ਕਰਨ ਲਈ ਤਿਆਰ ਨੇ ਸ਼੍ਰੀ Anil Joshi ਜੀ, ਜੋ ਕਿ ਅਕਾਲੀ ਭਾਜਪਾ ਸਰਕਾਰ 'ਚ ਵੀ ਮੰਤਰੀ ਰਹੇ ਨੇ ਅਤੇ ਨਿਕਾਏ ਮੰਤਰੀ ਰਹੇ ਨੇ। ਜੋਸ਼ੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਵਿਕਾਸ ਦੇ ਦੋ ਸਾਲਾਂ ਨੂੰ?
ਵਿਕਾਸ ਤੇ ਹੁਣ ਵੈਸੇ ਚਲੋ ਅਸੀਂ ਐਜ਼ ਏ ਆਪੋਜੀਸ਼ਨ ਲੋਕੀ ਹੋ ਸਕਦਾ ਇਹ ਪੋਲੀਟੀਸ਼ੀਅਨ ਕਹਿ ਸਕਣ ਵੀ ਅਸੀਂ ਆਪੋਜੀਸ਼ਨ 'ਚ ਇਸ ਕਰਕੇ ਅਸੀਂ ਕਹਿਣਾ, ਬਾਕੀ ਲੋਕ ਜਿਹੜੇ ਆ, ਲੋਕਾਂ ਨੂੰ ਵੀ ਤੁਸੀਂ ਪੁੱਛ ਸਕਦੇ ਜੇ, ਕਿਉਂਕਿ ਇਹ ਸਰਕਾਰ ਜਿਹੜੀ ਆ, ਜਿਹੜੇ ਵਾਅਦੇ ਕਰਕੇ ਆਈ ਸੀ, ਜੋ ਮੈਨੀਫੈਸਟੋ ਦਿੱਤਾ ਸੀ, ਤੇ ਵੇਖੋ punjab ਦੇ ਲੋਕ ਬੜੇ ਧਾਰਮਿਕ ਲੋਕ ਆ। ਇਹਨਾਂ ਨੇ ਗੁਟਕਾ ਫੜ ਕੇ ਸਹੁੰਆਂ ਖਾਧੀਆਂ ਸੀ। ਕੈਪਟਨ ਸਾਹਿਬ ਨੇ ਸਰਕਾਰ ਬਣਾਈ, ਕੈਪਟਨ ਸਾਹਿਬ ਤੇ ਲੋਕਾਂ ਨੇ ਵਿਸ਼ਵਾਸ ਕੀਤਾ, ਇਹਨਾਂ ਦੀ ਸਰਕਾਰ ਬਣਾਤੀ। ਇਹਨਾਂ ਨੇ ਕਿਹਾ ਅਸੀਂ ਘਰ ਘਰ ਨੌਕਰੀ ਦੇਵਾਂਗੇ, ਮੋਬਾਈਲ ਦੇਵਾਂਗੇ। ਫਿਰ ਜਿੰਨਾ ਚਿਰ ਨੌਕਰੀ ਨਹੀਂ ਮਿਲਦੀ ਸਰਕਾਰੀ, ਓਨਾ ਚਿਰ ਅਸੀਂ ਬੇਰੁਜ਼ਗਾਰੀ ਭੱਤਾ ਦੇਵਾਂਗੇ। ਉਸ ਤੋਂ ਇਲਾਵਾ ਕਿਸਾਨਾਂ ਨੂੰ ਬੜਾ ਵੱਡਾ ਲਾਲਚ ਦਿੱਤਾ, ਕਿਉਂਕਿ ਇੱਥੇ ਬਹੁਤਾਤ ਤੇ ਕਿਸਾਨੀ ਆ, ਮੇਨ ਕੰਮ ਹੀ ਕਿਸਾਨੀ ਆ ਇੱਥੇ, ਐਗਰੀਕਲਚਰ ਆ, ਐਗਰੀਕਲਚਰ ਸਟੇਟ ਹੈ। ਤੇ ਉਹਨਾਂ ਨੂੰ ਕਹਿ ਦਿੱਤਾ ਵੀ ਤੁਹਾਡਾ, ਗਿਣ ਕੇ ਤਫਸੀਲ ਦੱਸੀ ਉਹਨਾਂ ਨੇ ਵੀ ਤੁਹਾਡਾ ਕੋਆਪਰੇਟਿਵ ਬੈਂਕਾਂ ਦਾ ਕਰਜ਼ਾ ਹੋਵੇ, ਨੈਸ਼ਨਲ ਬੈਂਕਾਂ ਦਾ ਕਰਜ਼ਾ ਹੋਵੇ ਜਾਂ ਆੜ੍ਹਤੀਆਂ ਦਾ ਕਰਜ਼ਾ ਹੋਵੇ, ਸਰਕਾਰ ਬਣਾਓ, ਤੁਹਾਨੂੰ ਦੇਣ ਦੀ ਲੋੜ ਨਹੀਂ, ਅਸੀਂ ਦੇਵਾਂਗੇ ਤੁਹਾਡਾ ਕਰਜ਼ਾ, ਅਸੀਂ ਵਾਪਸ ਕਰਾਂਗੇ। ਹੁਣ ਐਡੀ ਡਿਟੇਲ ਦੇ ਵਿੱਚ ਜਦੋਂ ਗੱਲ ਕੀਤੀ ਉਹਨਾਂ ਨੇ ਬੜੇ ਕੌਨਫੀਡੈਂਸ ਦੇ ਨਾਲ, ਤੇ ਲੋਕੀ ਧੋਖਾ ਖਾ ਗਏ, ਲੋਕਾਂ ਨੂੰ ਲੋਕੀ ਗੱਲਾਂ 'ਚ ਆ ਗਏ, ਲੋਕੀ ਲਾਲਚ 'ਚ ਆ ਗਏ। ਉਸ ਤੋਂ ਇਲਾਵਾ ਜਿਹੜੀ ਪੈਨਸ਼ਨ ਅਸੀਂ ਦਿੰਦੇ ਸੀ ਪੰਜ ਸੌ, ਇਹਨਾਂ ਦੇ ਪੱਚੀ ਸੌ ਦੇਵਾਂਗੇ, ਉਹ ਵੀ ਲੋਕੀ ਲਾਲਚ 'ਚ ਆ ਗਏ। ਫਿਰ ਸ਼ਗਨ ਸਕੀਮ ਅਸੀਂ ਪੰਦਰਾਂ ਹਜ਼ਾਰ ਦਿੰਦੇ ਸੀ, ਰੂਟੀਨ 'ਚ ਮਿਲਦੀ ਸੀ ਬੇਟੀਆਂ ਦੀ ਸ਼ਾਦੀ ਦੇ ਉੱਤੇ, ਇਹ ਆਂਦੇ ਅਸੀਂ ਇਕਵੰਜਾ ਹਜ਼ਾਰ ਦੇਵਾਂਗੇ। ਆਟਾ ਦਾਲ ਮਿਲਦੀ ਸੀ, ਉਹਦੇ ਨਾਲ ਦੇ ਖੰਡ ਘਿਓ ਵੀ ਦੇਵਾਂਗੇ, ਕੜਾਹ ਬਣਾ ਬਣਾ ਖਾਇਓ। ਉਹ ਵਿਚਾਰਿਆਂ ਨੂੰ ਆਟਾ ਦਾਲ ਵੀ ਨਹੀਂ ਹੁਣ ਮਿਲਦੀ। ਗੱਲ ਤੇ ਇਹ ਆ ਕਿ ਇਹਨਾਂ ਨੇ ਜੋ ਜੋ ਕਿਹਾ ਸੀ ਉਹਦੇ ਤੋਂ ਇਹ ਮੁੱਕਰੇ। ਉਹਦੇ ਤੋਂ ਤੁਸੀਂ ਡਿਵੈਲਪਮੈਂਟ ਦੀ ਇਹ ਇੱਥੇ ਕਈ ਗੱਲ ਕਰਦੇ ਆ, ਮੈਂ ਕਿਹਾ ਮੈਂ ਕਿਹਾ ਜੋ ਅਸੀਂ ਕੀਤਾ punjab ਦੇ ਵਿੱਚ, ਮੈਂ ਲੋਕਲ ਗਵਰਨਮੈਂਟ ਮਿਨਿਸਟਰ ਰਿਹਾ, ਅਸੀਂ ਛੇ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਬਣਾਇਆ ਸ਼ਹਿਰਾਂ ਦਾ। ਹਰ ਸ਼ਹਿਰ ਦੇ ਵਿੱਚ ਅਸੀਂ ਵਿਕਾਸ ਦੀ ਲਹਿਰ ਬਹਿਰ ਕਰਤੀ, ਸੌ ਪਰਸੈਂਟ ਸੀਵਰੇਜ, ਸੌ ਪਰਸੈਂਟ ਵਾਟਰ ਸਪਲਾਈ, ਸੌ ਪਰਸੈਂਟ ਉਹਦੇ ਤੇ ਕਵਰੇਜ, ਕੰਕਰੀਟ ਲੁੱਕ ਦੀਆਂ ਸੜਕਾਂ, ਉਸ ਤੋਂ ਬਾਅਦ ਟਾਈਲਿੰਗ ਹੈ। ਮੈਂ ਤੇ ਇਹ ਨਾ ਵੀ ਇਹ ਮੇਨਟੇਨ ਹੀ ਕਰ ਲੈਣਾ, ਅਸੀਂ ਧੰਨਵਾਦ ਦਿਵਸ ਵੀ ਮਨਾ ਲਾਂਗੇ। ਬਾਕੀ ਜਿਹੜੀਆਂ ਚੀਜ਼ਾਂ ਇਹਨਾਂ ਨੇ ਗੱਲਾਂ ਕੀਤੀਆਂ ਸੀ ਕਿ ਨੌਕਰੀ, ਤੁਸੀਂ ਦੱਸੋ ਕਿਸੇ ਨੂੰ ਮਿਲੀ ਹੈ? ਤੇ ਤੁਹਾਡੇ ਵੀ ਜਵਾਨ ਬੱਚੇ ਹੋਣਗੇ, ਤੁਹਾਡੇ ਆਂਢੀ ਗੁਆਂਢੀ ਹੋਣਗੇ, ਪੁੱਛ ਲਿਓ ਉਹਨਾਂ ਨੂੰ। ਮੋਬਾਈਲ ਫੋਨ ਕਿਸੇ ਨੂੰ ਸਮਾਰਟਫੋਨ ਮਿਲਿਆ ਤੇ ਦੱਸ ਦਿਓ। ਜੇ ਨਹੀਂ ਨੌਕਰੀ ਮਿਲੀ ਕਿਸੇ ਨੂੰ, ਬੇਰੁਜ਼ਗਾਰੀ ਭੱਤਾ ਮਿਲਿਆ ਤੇ ਤਦ ਦੱਸ ਦਿਓ।
ਪਰ ਸਰਕਾਰ ਦਾ ਪਤਾ ਕੀ ਕਹਿਣਾ, ਉਹ ਸਰਕਾਰ ਕਹਿ ਰਹੀ ਹੈ ਕਿ ਦੋ ਸਾਲ ਦੇ ਵਿੱਚ ਅਸੀਂ ਪਿਛਲੇ ਦਸ ਸਾਲ ਦਾ ਮਾਫੀਆ ਖਤਮ ਕੀਤਾ ਹੈ, ਕਿਉਂਕਿ ਜਿਹੜਾ ਮਾਫੀਆ ਐਡਾ ਜ਼ਬਰਦਸਤ ਸੀਗਾ, ਜਿਹਦੇ ਵਿੱਚ ਕਿ ਕੋਈ ਸਰਕਾਰੀ ਬੰਦੇ ਵੀ ਮਿਲੇ ਸੀ, ਅਸੀਂ ਉਹ ਮਾਫੀਆ ਨੂੰ ਖਤਮ ਕਰਨ 'ਚ ਕਾਮਯਾਬ ਹੋਏ ਹਾਂ ਤੇ ਹੁਣ ਇੱਕ ਵਧੀਆ ਗਵਰਨਮੈਂਟ ਅਸੀਂ ਦੇ ਰਹੇ ਹਾਂ।
ਕਣਕ ਕਿਸੇ ਨੂੰ ਮਿਲਦੀ, ਆਟਾ ਕਣਕ।
ਦੋ ਸਾਲ 'ਚ ਸਭ ਤੋਂ ਵੱਡੀ ਪ੍ਰਾਪਤੀ ਹੈ ਸਾਡੀ।
ਇਹ ਤਾਂ ਲੋਕ ਜਵਾਬ ਦੇਣਗੇ ਇਹਨਾਂ ਨੂੰ। ਇਲੈਕਸ਼ਨ 'ਚ ਪਾਰਲੀਮੈਂਟ ਆ ਗਈ ਹੈ, ਲੋਕਾਂ ਦੀ ਕਚੁੰਬਰ ਕੱਢਤਾ। ਤੁਸੀਂ ਦੇਖੋ ਕਿਸਾਨਾਂ ਨੂੰ ਜੋ ਇਹਨਾਂ ਧੋਖਾ, ਪੈਂਹਠ ਰੁਪਏ ਕਿਸੇ ਦੇ ਮਾਫ ਹੋਏ ਜੇ, ਕਿਸੇ ਦਾ ਡੇਢ ਸੌ ਰੁਪਈਆ ਕਰਜ਼ਾ ਮਾਫ ਹੋਇਆ ਜੇ, ਕੋਈ ਇਹਨਾਂ ਦਾ ਰਿਸ਼ਤੇਦਾਰ ਹੋਊਗਾ, ਹੋ ਸਕਦਾ ਉਹਦਾ ਪੰਜਾਹ ਹਜ਼ਾਰ ਹੋ ਗਿਆ ਹੋਵੇ। ਇਹ ਪਤਾ ਨਹੀਂ ਕਿੱਥੋਂ ਫਿਗਰਾਂ ਲਿਆਉਂਦੇ ਆ, ਕਿੱਥੋਂ ਇੰਨਾ ਪੈਸਾ ਮਾਫ ਕਰਤਾ, ਕਿਹਦਾ ਮਾਫ ਹੋਇਆ ਹੈ।
ਉਹ ਕਹਿੰਦੇ ਕਿੰਨੇ ਅਸੀਂ ਨੱਬੇ ਹਜ਼ਾਰ ਕਰੋੜ ਦੀ ਗੱਲ ਕੀਤੀ, ਚਾਰ ਹਜ਼ਾਰ ਕਰੋੜ ਦਾ ਕਰਜ਼ਾ ਮਾਫ ਹੋ ਗਿਆ, ਬਾਕੀ ਸਰਕਾਰਾਂ
ਤੁਸੀਂ ਇਹਦਾ ਉਹ ਨੱਬੇ ਹਜ਼ਾਰ ਕਰੋੜ ਰੁਪਏ ਤੇ ਚਾਰ ਹਜ਼ਾਰ ਕਰੋੜ ਰੁਪਏ ਦਾ ਅੰਤਰ ਕਿੰਨਾ ਵਾ?
ਕਹਿੰਦੇ ਉਸ ਤੋਂ ਇਲਾਵਾ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜਿਹੜੇ ਤੀਹ ਹਜ਼ਾਰ ਕਰੋੜ ਦੇ ਜਿਹੜੇ ਕਰਜ਼ ਮਾਫੀ ਹੈ, ਉਹਦਾ ਪ੍ਰੋਸੈਸ ਸਾਰਾ ਚੱਲ ਗਿਆ, ਉਹਨਾਂ ਦੇ ਵਿੱਚ ਵੀ ਕਈਆਂ ਨੂੰ ਚੈੱਕ ਦਿੱਤੇ ਜਾ ਚੁੱਕੇ ਨੇ।
ਦੋ ਸਾਲ ਸਰਕਾਰ ਲੰਘ ਗਈ ਆ ਸੁਮਿਤ ਜੀ, ਤੇ ਦੋ ਸਾਲ ਸਰਕਾਰ ਲੰਘ ਗਈ ਆ, ਦੋ ਸਾਲ ਅੱਜ ਹੋ ਗਏ ਆ। ਨੱਬੇ ਹਜ਼ਾਰ ਕਰੋੜ ਰੁਪਏ ਦਾ ਤੇ ਚਾਰ ਹਜ਼ਾਰ ਕਰੋੜ ਰੁਪਏ ਵੀ ਕਿਹੜਾ ਕਿਸੇ ਨੂੰ ਦਿਖਾ ਕੇ ਦਿੱਤਾ? ਜਿਨ੍ਹਾਂ ਦਾ ਜਿਨ੍ਹਾਂ ਨੂੰ ਦਿੱਤਾ ਉਹਨਾਂ ਉਹੀ ਕਹਿੰਦੇ ਮੇਰਾ ਪੈਂਹਠ ਮਾਫ ਹੋਏ ਜੀ ਰੁਪਈਏ, ਕੋਈ ਕਹਿੰਦਾ ਡੇਢ ਸੌ ਹੋਇਆ। ਗੱਲ ਤੇ ਵੇਖੋ ਇਹ ਆ ਵੀ ਥਰਮਾਮੀਟਰ ਇੱਕ ਹੈਗਾ ਕਿ ਜਿੰਨੀਆਂ ਸੱਤਰ ਸਾਲਾਂ ਦੇ ਵਿੱਚ ਕਿਸਾਨਾਂ ਨੇ ਖੁਦਕਸ਼ੀਆਂ ਕੀਤੀਆਂ, ਉਨੀਆਂ ਉਸ ਤੋਂ ਵੱਧ ਦੋ ਸਾਲ ਚ ਕੀਤੀਆਂ, ਤੇ ਡਾਟਾ ਵਾ। ਹੁਣ ਡਾਟਾ ਝੂਠ ਥੋੜ੍ਹੀ ਬੋਲਦਾ।
ਪਰ ਉਹ ਕਹਿੰਦੇ ਕਿ ਜਿੰਨਾ ਵੀ ਕਿਸਾਨਾਂ ਕਰਜ਼ ਸੀਗਾ ਪਿਛਲੀ ਸਰਕਾਰ ਦੀ ਦੇਣ ਸੀ, ਅਸੀਂ ਤੇ ਉਹਨੂੰ ਇੱਕ ਸਿੱਧੀ ਪੱਟੀ ਤੇ ਲੈ ਕੇ ਆ ਰਹੇ ਹਾਂ ਔਰ ਕਰਜ਼ਾ ਲਾਹ ਰਹੇ ਹਾਂ, ਆਉਣ ਵਾਲੇ ਟਾਈਮ ਤੇ ਕਰਜ਼ਾ ਲੱਥੇਗਾ।
ਹੁਣ ਲੋਕ ਕੀ ਕਹਿੰਦੇ ਤੇ ਗੱਲ ਲੋਕਾਂ ਕੋਲ ਪੁੱਛ ਲਓ। ਇਹ ਅੰਮ੍ਰਿਤਸਰ ਕੂੜੇ ਦਾ ਢੇਰ ਹੋ ਗਿਆ, ਕਿੰਨਾ ਡਿਵੈਲਪ ਸੀ। ਇਹ ਹੈਰੀਟੇਜ ਸਟਰੀਟ ਜਿੱਥੋਂ ਤੱਕ ਅਸੀਂ ਅੱਜ ਮਾਰਚ ਰੋਸ ਮਾਰਚ ਲੈ ਕੇ ਗਏ ਆ, ਉੱਥੇ ਕੂੜੇ ਦੇ ਢੇਰ ਲੱਗੇ। ਅੰਮ੍ਰਿਤਸਰ ਕੂੜੇ ਦੇ ਢੇਰ ਤੇ ਮਕੈਨੀਕਲ ਸਵੀਪਿੰਗ ਹੁੰਦੀ ਸੀ, end to end, wall to wall, total L E D ਹੈ, ਚਿੱਟਾ ਵਾਈਟ ਚਾਨਣ। ਅੱਜ ਕੋਈ ਬੱਤੀ ਨਹੀਂ ਜਗਦੀ ਇੱਥੇ। ਤੁਸੀਂ ਮੈਂ ਤੇ ਆਖਿਆ ਵੀ ਥਰਮਾਮੀਟਰ ਪਤਾ ਕੀ ਹੈ ਵੀ ਜੋ ਅਸੀਂ ਵੇਖਦੇ ਹਾਂ। ਤੁਸੀਂ ਕੰਪਨੀ ਬਾਗ ਸਵੇਰੇ ਚਲੇ ਜਾਓ, ਲੋਕਾਂ ਨੂੰ ਪੁੱਛ ਲਿਓ, ਕੂੜੇ ਦੇ ਢੇਰ ਲੱਗੇ ਆ। ਕਮਿਸ਼ਨਰ ਕਾਰਪੋਰੇਸ਼ਨ ਆਫਿਸ ਦੇ ਘਰ ਦੇ ਬਾਹਰ ਇੱਕ ਅੱਠ ਫੁੱਟ ਦਾ ਟੋਆ ਅੱਠਾਂ ਮਹੀਨਿਆਂ 'ਚ ਇਹਨਾਂ ਕੋਲ ਪੂਰਿਆ ਨਹੀਂ ਗਿਆ। ਇਹ ਆ ਥਰਮਾਮੀਟਰ। ਜੇ ਸੜਕ ਤੇ ਤੁਸੀਂ ਰਹਿੰਦੇ ਜੇ, ਮਜੀਠਾ ਰੋਡ, ਦੋ ਸਾਲ ਤੋਂ ਇੱਕ ਛੋਟਾ ਜਿਹਾ ਸੀਵਰੇਜ ਪੈਂਦਾ ਪਿਆ, ਦੋ ਸਾਲ ਤੋਂ ਲੋਕਾਂ ਦੀ ਜ਼ਿੰਦਗੀ ਨਰਕ ਕਰਤੀ ਹੈ। ਉੱਥੇ ਕਾਰੋਬਾਰ ਤਬਾਹ ਹੋ ਗਿਆ, ਲੋਕਾਂ ਦੇ ਘਰ ਜਿਹੜਾ ਵਾ ਖਾਣ ਦੇ ਲਾਲੇ ਪੈ ਗਏ ਆ। ਪੈਨਸ਼ਨ ਦੱਸੋ, ਪੁੱਛੋ ਕਿਸੇ ਨੂੰ ਮਿਲੀ ਆ ਪੱਚੀ ਸੌ ਰੁਪਏ?
ਨਹੀਂ, ਪਰ ਸਰਕਾਰ ਦਾ ਇਹ ਕਹਿਣਾ ਕਿ ਪਿਛਲੇ ਜਿਹੜੀ ਗਵਰਨਮੈਂਟ ਸੀ ਉਹਨੇ ਕਰਜ਼ਾ ਬਹੁਤ ਚੜ੍ਹਾਤਾ ਸਾਡੇ ਤੇ, ਅਸੀਂ ਉਸ ਕਰਜ਼ੇ ਨੂੰ ਖਤਮ ਕਰਨ ਵਾਸਤੇ ਅਸੀਂ ਦੋ ਸਾਲ ਦੀ ਪ੍ਰਾਪਤੀ ਕੀਤੀ ਹੈ। ਦੋ ਸਾਲਾਂ 'ਚ ਅੱਜ ਅਸੀਂ ਇਹ ਪੋਜੀਸ਼ਨ ਹੋ ਗਈ ਹੈ ਕਿ ਅਸੀਂ ਜਿਹੜੀ ਫਾਈਨੈਂਸ਼ੀਅਲੀ ਸਟੇਬਲ ਹੋਣੇ ਸ਼ੁਰੂ ਹੋ ਗਏ ਹਾਂ।
ਦੇਖੋ, ਇਹ ਖਜ਼ਾਨਾ ਖਾਲੀ, ਕਰਜ਼ਾ ਚੜ੍ਹਾਤਾ, ਇਹ ਜੁਮਲੇ ਜਿਹੜੇ ਆ ਨਾ ਹਰ ਸਰਕਾਰ ਦੇ ਹੁੰਦੇ ਆ। ਜਦੋਂ ਸਰਕਾਰ ਬਣਦੀ ਆ ਉਹ ਬਹਾਨੇਬਾਜ਼ੀ, ਕਿਉਂਕਿ ਜਿੰਨਾ ਕੁ ਕਹਿ ਚੁੱਕੇ ਹੁੰਦੇ ਆ ਨਾ ਉਹ ਪੂਰਾ ਨਹੀਂ ਹੋਣਾ ਹੁੰਦਾ। ਇਸ ਕਰਕੇ ਇਹ ਜਦੋਂ ਜਾਂਦੇ ਆ ਸੱਤਾ 'ਤੇ ਬਹਿੰਦੇ ਆ, ਉਦੋਂ ਪਹਿਲਾ ਬਹਾਨਾ ਹੁੰਦਾ ਵੀ ਖਜ਼ਾਨਾ ਖਾਲੀ ਜੀ। ਖਜ਼ਾਨੇ ਦਾ ਸਿਸਟਮ ਇਹ ਆ ਵੀ ਹਰ ਸਾਲ ਬਜਟ ਪੇਸ਼ ਹੁੰਦਾ, ਇੰਨੀ ਇਨਕਮ ਆਉਣੀ ਹੈ, ਉਹਦਾ ਰੈਵਨਿਊ ਜਿਹੜਾ ਵਾ ਉਹ ਤੁਸੀਂ ਦੇਖੋ ਵੀ ਐਕਸਾਈਜ਼ ਜਾਂ ਆਪਣੀ ਜੀ ਐਸ ਟੀ ਹੁਣ ਜਿੰਨੀ ਆਉਣੀ ਆ, ਜਾਂ ਜਿਹੜਾ ਪੈਟਰੋਲ ਤੋਂ ਜਿਹੜਾ ਸੇਲ ਆਪਣਾ ਵੈਟ ਮਿਲਣਾ, ਜਾਂ ਲਿੱਕਰ ਤੋਂ ਮਿਲਣਾ ਜਿਹੜਾ, ਜਾਂ ਮਤਲਬ ਜਿਹੜਾ ਬਿਜਲੀ ਤੋਂ ਮਿਲਣਾ, ਇਹ ਜਿਹੜੇ ਆ ਨਾ ਇਹ ਪੱਕੇ ਇਹਨਾਂ ਦੇ ਸੋਰਸਸ ਹੁੰਦੇ ਆ। ਉਸ ਤੋਂ ਬਾਅਦ ਰੈਵਨਿਊ ਡਿਪਾਰਟਮੈਂਟ, ਰਜਿਸਟਰੀਆਂ, ਦੂਸਰਾ ਜਿਹੜਾ ਮੈਂ ਇਹਨਾਂ ਦਾ ਦੱਸਦਾ ਇਹ
ਪਰ ਸਰਕਾਰ ਤੇ ਸਾਰੇ ਦਾਅਵੇ ਠੋਕ ਰਹੀ ਹੈ ਜੀ, ਪਰ ਸਰਕਾਰ ਦਾ ਦਾਅਵਾ ਹੈ ਕਿ ਦੋ ਸਾਲਾਂ 'ਚ ਸਭ ਠੀਕ ਕੀਤਾ ਅਸੀਂ।
ਨਹੀਂ, ਇਹ ਪੈਸਾ ਆਉਣਾ ਹੁੰਦਾ ਤੇ ਦੂਜੇ ਪਾਸੇ ਜਿਹੜਾ ਖਰਚਾ ਹੁੰਦਾ, ਕੁਝ ਪੱਕੇ ਖਰਚ ਹੁੰਦੇ ਆ ਜਿਹੜੇ ਤਨਖਾਹਾਂ ਜਾਂਦੀਆਂ, ਉਸ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਅਸੀਂ ਅਨਾਉਂਸ ਕਰਦੇ ਆ। ਹੁਣ ਤੁਸੀਂ ਰੇਤ ਬਜਰੀ ਲੈ ਲਓ, ਰੇਤ ਬਜਰੀ ਸਸਤੀ ਹੋਈ ਹੈ, ਕੰਪੈਰੀਜ਼ਨ ਕਰ ਲਓ।
ਉਹ ਕਹਿੰਦੇ ਜੀ ਅਕਾਲੀ ਦਲ ਬੀਜੇਪੀ ਨੇ ਵਧਾਈ ਸੀ।
ਨੇ ਵਧਾਈ ਸੀ ਇਹਨੇ ਨੇ ਇਸ ਇਸੇ ਗੱਲ ਤੇ ਸਰਕਾਰ ਆਈ ਨਾ।
ਉਹ ਕਹਿੰਦੇ ਜੀ ਮਾਫੀਆ ਉਦੋਂ ਕੰਮ ਕਰ ਰਿਹਾ ਸੀ, ਅਸੀਂ ਖਤਮ ਕੀਤਾ।
ਸਰਕਾਰ ਕਿਸ ਗੱਲ ਤੇ ਆਈ? ਸਰਕਾਰ ਇਸੇ ਗੱਲ ਤੇ ਆਈ ਨਾ ਵੀ ਅਸੀਂ ਰੇਤ ਬਜਰੀ ਜਿਹੜੀ ਹੈ ਜੀ ਇੰਨੀ ਕੁ ਮੁਫਤ ਦੇ ਭਾਅ ਤੇ ਕਰ ਦਾਂਗੇ। ਇਹਨਾਂ ਦੇ ਆਪਣੇ ਬੰਦੇ ਫੜੇ ਗਏ, ਇਹਨਾਂ ਦੇ ਆਪਣੇ ਮਿਨਿਸਟਰ ਨੂੰ ਰਿਜ਼ਾਈਨ ਦੇਣਾ ਪੈ ਗਿਆ ਉਹਦੇ 'ਚ ਵੀ ਆਪਣੇ ਨੌਕਰ ਦੇ ਨਾਂ ਦੇ ਉੱਤੇ ਖੱਡਾਂ ਲੈ ਲਈਆਂ। ਹੁਣ ਹਰ ਜਿੱਥੇ ਵੀ ਦਰਿਆ ਪੈਂਦੇ ਆ ਤੇ ਜਾ ਕੇ ਜਿੰਨੇ ਐਮਐਲਏ ਉਹ ਮਾਫੀਆ ਬਣ ਗਏ ਆ। ਇਹ ਇੱਥੋਂ ਦਾ ਐਮਐਲਏ ਜਿਹੜਾ ਸਾਡਾ ਮੇਰੀ ਸਾਹਮਣੇ ਜਿੱਤਿਆ, ਉਹ ਵੀ ਖੱਡਾਂ ਲੈ ਕੇ ਬੈਠਾ ਵਾ। ਹੈਂ, ਤੁਸੀਂ ਇਹ ਵੇਖੋ ਵੀ ਜੋ ਅੱਜ ਦੀ ਡੇਟ ਦੇ ਵਿੱਚ ਉਦੋਂ ਦਾ ਰੇਟ ਤੇ ਅੱਜ ਦਾ ਕੰਪੈਰੀਜ਼ਨ ਕਰ ਲਓ।
ਪਰ ਫਿਰ ਇਹਦਾ ਮਤਲਬ ਆਮ ਆਦਮੀ ਪਾਰਟੀ ਜਾਂ ਖਹਿਰਾ ਗਰੁੱਪ,
ਸ਼ਰਾਬ ਦਾ ਸ਼ਰਾਬ ਦਾ ਬੋਤਲ ਸ਼ਰਾਬ ਦੀ ਬੋਤਲ ਉਦੋਂ ਦਾ ਤੇ ਅੱਜ ਦਾ ਰੇਟ ਕੰਪੈਰੀਜ਼ਨ ਕਰ ਲਓ। ਮਤਲਬ ਇਹ ਹੈ ਵੀ ਦੇਖੋ, ਇਹਨਾਂ ਨੇ ਸਰਕਾਰ ਬਣਾਉਣੀ ਸੀ, ਇਹਨਾਂ ਨੇ ਝੂਠ ਬੋਲਿਆ, ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਲੋਕਾਂ ਨੇ, ਇਹਨਾਂ ਨੇ ਇੰਨੇ ਕੁ ਵਾਅਦੇ ਕੀਤੇ, ਇੰਨਾ ਕੁ ਲੋਕਾਂ ਦੇ ਨੇ ਵਿਸ਼ਵਾਸ ਕੀਤਾ ਇਹਨਾਂ ਤੇ, ਇਹਨਾਂ ਨੇ ਵਿਸ਼ਵਾਸਘਾਤ ਕੀਤਾ। ਅੱਜ ਜਿਹੜਾ ਵਿਸ਼ਵਾਸਘਾਤ ਦਿਵਸ ਅਸੀਂ ਨਹੀਂ ਮਨਾਇਆ, ਇਹ ਲੋਕਾਂ ਨੇ ਮਨਾਇਆ ਵਿਸ਼ਵਾਸ। ਅਸੀਂ ਤੇ ਆਖਿਆ ਅਸੀਂ ਤੇ ਮਨਾਵਾਂਗੇ ਧਿੱਕਾਰ ਦਿਵਸ, ਲਾਹਨਤ ਭੇਜਾਂਗੇ ਇਹਨਾਂ ਨੂੰ, ਸਰਕਾਰ ਨੂੰ, ਜਿਨ੍ਹਾਂ ਨੇ ਲੋਕਾਂ ਦਾ ਜੀਣਾ ਦੂਭਰ ਕਰ ਦਿੱਤਾ। ਜਿੰਨੇ ਵੀ ਵਾਅਦੇ ਕੀਤੇ ਸੀ ਇੱਕ ਵੀ ਪੂਰਾ ਨਹੀਂ ਕੀਤਾ ਦੋ ਸਾਲਾਂ ਦੇ ਵਿੱਚ, ਤੇ ਮਿਨਿਸਟਰ ਇਹੋ ਜਿਹੇ ਇੱਕ ਤੇ ਵਿਸ਼ਵਾਸਘਾਤ।
ਉਹ ਕਹਿੰਦੇ ਪਰ ਜਨਤਾ ਨੇ ਸਾਨੂੰ ਸਤੱਤਰ ਸੀਟਾਂ ਦਿੱਤੀਆਂ, ਉਸ ਤੋਂ ਬਾਅਦ ਪੰਜ ਇਲੈਕਸ਼ਨ ਅਸੀਂ ਦਿੱਤੇ ਆ, ਪੰਜ ਇਲੈਕਸ਼ਨ ਜਿੱਤੇ ਆ, ਲੋਕਾਂ ਦਾ ਸਾਡੇ ਤੇ ਵਿਸ਼ਵਾਸ ਹੈ ਤਦੇ ਪੰਜ ਇਲੈਕਸ਼ਨ ਜਿੱਤੇ ਆ ਆਪਾਂ।
ਕਿਹੜੀਆਂ ਪੰਜ ਇਲੈਕਸ਼ਨ ਜਿੱਤ ਗਿਆ?
ਜਿਹੜੇ ਸਭ ਤੋਂ ਪਹਿਲੇ ਗੁਰਦਾਸਪੁਰ ਸੀਟ ਜਿੱਤੀ, ਉਸ ਤੋਂ ਬਾਅਦ ਕਾਰਪੋਰੇਸ਼ਨ ਜਿੱਤੀਆਂ, ਪੰਚਾਇਤ।
ਗੁਰਦਾਸਪੁਰ ਤੇ ਨਾਲ ਹੀ ਆ ਗਈ ਸੀ, ਗੁਰਦਾਸਪੁਰ ਤੇ ਨਾਲ ਹੀ ਇਲੈਕਸ਼ਨ ਹੋਈ। ਹਾਂਜੀ, ਗੱਲ ਗਲਤ ਪਤਾ ਕੀ ਹੈ, ਗੁਰਦਾਸਪੁਰ ਨਾਲ ਇਲੈਕਸ਼ਨ ਹੋ ਗਈ, ਉਹਦੇ ਚ ਵਿੱਚ ਵੇਖ ਜਿਹਦੀ ਸਰਕਾਰ ਹੁੰਦੀ ਹੈ ਨਾ ਜਾਂ ਜੋ ਮਾਹੌਲ ਹੁੰਦਾ ਉਸ ਤਰ੍ਹਾਂ ਹੀ ਚੱਲਦਾ। ਉਸ ਤੋਂ ਬਾਅਦ ਕਾਰਪੋਰੇਸ਼ਨਾਂ ਜਿਹੜੀਆਂ ਹੁੰਦੀਆਂ ਵਾ, ਜੋ ਧੱਕਾ ਇਹਨਾਂ ਨੇ ਕੀਤਾ, ਇਹਨਾਂ ਨੇ ਰਿਕਾਰਡ ਤੋੜਤੇ।
ਨਹੀਂ, ਪਰ ਸਵਾਲ ਹੈ
ਪੰਚਾਇਤਾਂ 'ਚ ਜੋ ਧੱਕਾ ਕੀਤਾ, ਰਿਕਾਰਡ ਤੋੜਤੇ, ਲੋਕਾਂ ਨੂੰ ਮਤਲਬ ਜਾਣ ਹੀ ਨਹੀਂ ਦਿੱਤਾ, ਕਾਗਜ਼ ਹੀ ਕੈਂਸਲ ਸਾਰੇ ਪੰਜਾਬ 'ਚ ਕਰਤੇ ਇਹਨਾਂ ਨੇ।
ਪਰ ਸਵਾਲ ਹੈ ਕਿ ਦੋ ਸਾਲ ਦਾ ਉਹ ਆਪਣਾ ਜਿਹੜਾ ਡਾਟਾ ਦੇ ਰਹੇ, ਉਹਦੇ ਵਿੱਚ ਇਹ ਅਚੀਵਮੈਂਟਸ, ਦੋ ਸਾਲਾਂ ਦੀ ਅਚੀਵਮੈਂਟ ਜਿਹੜੀਆਂ ਉਹਨਾਂ ਦੀਆਂ ਵੀ ਨੇ ਕਿ ਜਿੱਥੇ ਫਾਈਨੈਂਸ਼ੀਅਲ ਜਿਹੜਾ ਅਸੀਂ ਕੰਮ ਕੀਤਾ, ਉਹਦੇ ਨਾਲ ਨਾਲ ਨਸ਼ੇ ਦੇ ਕਾਫੀ ਜ਼ਿਆਦਾ ਪ੍ਰਭਾਵ ਘਟਿਆ ਅਤੇ ਨਾਲ ਨਾਲ ਸਭ ਤੋਂ ਵੱਡੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਸੀ, ਉਹਦੀ ਜਿਹੜੀ ਸਿੱਟ ਦੀ ਰਿਪੋਰਟ ਬਹੁਤ ਅੱਛਾ ਕੰਮ ਕਰ ਰਹੀ ਹੈ।
ਅਸਲੀ ਇਲੈਕਸ਼ਨ ਉਦੋਂ ਹੋਈ। ਸਿਰਫ ਇਹ ਪੋਲਿਟਿਕਸ ਜੇ ਕਰਦੇ ਪਏ ਆ ਨਾ ਹੁਣ, ਤੇ ਉਹ ਬੇਅਦਬੀ ਤੇ ਕਰਦੇ ਪਏ ਆ। ਸਿਰਫ ਇੱਕ ਗੱਲ ਦੇ ਉੱਤੇ ਰਾਜਨੀਤੀ, ਧਾਰਮਿਕ ਜਨਤਾ ਵਾ ਜਿੱਥੋਂ ਦੀ ਬੜੀ ਭਾਵਕ ਹੈ, ਲੋਕ ਧਰਮ ਦੇ ਨਾਂ ਦੇ ਉੱਤੇ ਹੋ ਜਾਂਦੇ, ਇਸ ਕਰਕੇ ਸਿਰਫ ਇਹਨਾਂ ਦੀ ਰਾਜਨੀਤੀ ਜਿਹੜੀ ਚੱਲਦੀ ਪਈ ਆ ਉਹ ਉਸੇ ਮੁੱਦੇ ਤੇ ਚੱਲਦੀ ਪਈ ਆ, ਉਹ ਬਹਿਬਲ ਕਲਾਂ ਵਾਲੇ ਦੇ ਉੱਤੇ, ਇਹ ਬੇਅਦਬੀ ਦੇ ਬੇਅਦਬੀ ਦੇ ਉੱਤੇ ਪੋਲਿਟਿਕਸ ਚੱਲਦੀ ਪਈ ਇਹਨਾਂ ਦੀ, ਇਹਨਾਂ ਦੀ ਪੋਲਿਟਿਕਸ ਚੱਲਦੀ ਪਈ ਉਹਦੇ ਉੱਤੇ।
ਤੁਸੀਂ ਸਮਝਦੇ ਹੋ ਉੱਥੇ ਸਰਕਾਰ ਠੀਕ ਕੰਮ ਕਰ ਰਹੀ ਹੈ? ਇਨਸਾਫ, ਮੇਰਾ ਸਵਾਲ ਹੈ ਕਿ ਬੇਅਦਬੀ ਦੇ ਮਸਲੇ ਦੇ ਵਿੱਚ ਕਿਆ ਸਰਕਾਰ ਠੀਕ ਕੰਮ ਕਰ ਰਹੀ ਹੈ?
ਪਰ ਅਸੀਂ ਅੱਜ ਜੋ ਮਨਾਇਆ ਨਾ, ਅੱਜ ਉਹ ਪੋਲਿਟਿਕਸ ਹੈ, ਉਹ ਰਾਜਨੀਤੀ ਜੋ ਮਰਜ਼ੀ ਕਰਨੇ, ਇਹ ਮੁੱਦੇ ਮੁੱਦੇ ਹੁੰਦੇ ਆ, ਮੁੱਦੇ ਸਰਕਾਰਾਂ ਫੜਦੀਆਂ ਵਾ ਕਿ ਇਸ ਗੱਲ ਦੇ ਉੱਤੇ ਲੋਕ ਭਾਵੁਕ ਹੁੰਦੇ ਆ, ਲੋਕਾਂ ਨੂੰ ਭਾਵੁਕ ਕਰਕੇ ਵੋਟਾਂ ਲੈ ਲੈਣੀਆਂ, ਮੁੜ ਕੇ ਫੇਰ ਕੀ ਕਰਨਾ ਕੀ ਨਹੀਂ ਕਰਨਾ। ਅਸਲੀ ਗੱਲ ਜਿੰਨੇ ਜਿਹੜੇ ਇਹਨਾਂ ਨੇ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ, ਜੋ ਵਿਸ਼ਵਾਸ ਇਹਨਾਂ ਦੇ ਵਾਅਦਿਆਂ ਤੇ ਸਹੁੰਆਂ ਖਾ ਕੇ ਗੁਟਕੇ ਫੜ ਕੇ ਜਦੋਂ ਇਹਨਾਂ ਨੇ, ਤੇ ਜੋ ਵਿਸ਼ਵਾਸ ਇਹਨਾਂ ਦੇ ਵਾਅਦਿਆਂ ਦੇ ਉੱਤੇ ਲੋਕਾਂ ਨੇ ਕੀਤਾ, ਉਹਦਾ ਵਿਸ਼ਵਾਸਘਾਤ ਦੋ ਸਾਲ ਦੇ ਬਾਅਦ ਅਸੀਂ ਅੱਜ ਜਿਹੜਾ ਵਾ ਲੋਕਾਂ ਨੇ ਮਨਾਇਆ, ਅਸੀਂ ਉਹਨਾਂ ਨੂੰ ਸਪੋਰਟ ਕੀਤਾ। ਮੈਂ ਕਿਹਾ ਅਸੀਂ ਇਹਨਾਂ ਦੇ ਉੱਤੇ ਧਿੱਕਾਰ ਦਿਵਸ ਮਨਾਉਂਦੇ ਹਾਂ ਵੀ ਲੋਕਾਂ ਦੀ ਜ਼ਿੰਦਗੀ ਜਿਨ੍ਹਾਂ ਨੇ ਖਰਾਬ ਕਰਤੀ, ਬੁਰਾ ਹਾਲ ਕਰਤਾ, ਗੰਦਾ ਪਾਣੀ ਪੀ ਰਹੇ ਲੋਕ ਸਾਰੇ ਪੰਜਾਬ 'ਚ, ਤੇ ਇਹਨਾਂ ਨੇ ਇੱਕ ਵਿਸ਼ਵਾਸਘਾਤ ਕੀਤਾ ਪੰਜਾਬ ਦੀ ਜਨਤਾ ਨਾਲ। ਦੂਜਾ ਵਿਸ਼ਵਾਸਘਾਤ ਇਹਨਾਂ ਦੇ ਮਿਨਿਸਟਰ ਕਰ ਰਹੇ ਆ, ਨਵਜੋਤ ਸਿੰਘ ਸਿੱਧੂ ਦੇਸ਼ ਨਾਲ ਦੇਸ਼ ਨਾਲ ਵਿਸ਼ਵਾਸਘਾਤ ਕਰ ਰਹੇ ਆ।
ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, ਉਹਦਾ ਸਿੱਧਾ ਸਵਾਲ ਹੈ, ਨਵਜੋਤ ਸਿੰਘ ਸਿੱਧੂ ਦਾ ਸਿੱਧਾ ਸਵਾਲ ਹੈ ਕਿ ਜਿਹੜੇ ਹਾਰੇ ਹੋਏ ਬੰਦੇ ਆ ਉਹ ਮੇਰੇ ਕੋਲ ਪੁੱਛਣ ਦਾ ਕੋਈ ਅਧਿਕਾਰ ਨਹੀਂ ਰੱਖਦੇ ਕਿਉਂਕਿ ਜਨਤਾ ਨੇ ਮੈਨੂੰ ਚੁਣਿਆ।
ਹਾਰ ਜਿੱਤ ਜਿਹੜੀ ਹੈ ਨਾ ਉਹ ਲੱਗੀ ਆ, ਲੋਕਾਂ ਨੇ ਇਹਦੇ ਜੁਮਲੇ ਸੁਣ ਲਏ, ਲੋਕਾਂ ਨੇ ਇਹਦਾ ਹੁਣ ਇਹਦਾ ਪਤਾ ਲੱਗੂਗਾ। ਇਹ ਜਿੱਥੋਂ ਜਿੱਤਿਆ ਉੱਥੇ ਜਾ ਕੇ ਵੇਖੋ, ਇਹਨੂੰ ਤਰੀਕਾ ਵਾ ਲੋਕਾਂ ਨੂੰ ਭਾਵੁਕ ਕਰਨ ਦਾ, ਵੱਡੀਆਂ ਵੱਡੀਆਂ ਹਵਾਈ ਗੱਲਾਂ ਛੱਡਣ ਦਾ। ਇਸ ਸ਼ਹਿਰ ਦੇ ਵਿੱਚੋਂ ਇਹ ਮੈਂ ਮਿਨਿਸਟਰ ਬਣਿਆ ਸੀ, ਇਸੇ ਸ਼ਹਿਰ ਚੋਂ ਇਹ ਬਣਿਆ। ਤੁਸੀਂ ਕੰਪੈਰੀਜ਼ਨ ਕਰ ਲਓ, ਲੋਕਾਂ ਨੂੰ ਐਉਂ ਕਰੋ, ਸੌ ਬੰਦਾ ਕੱਢ ਲਓ, ਤੁਰਿਆ ਜਾਂਦਾ, ਇੱਕ ਸੌ ਬੰਦੇ ਨੂੰ ਪੁੱਛੋ ਮੇਰੇ ਕੰਮ ਨੂੰ ਤੇ ਇਹਦੇ ਕੰਮ ਨੂੰ ਜਿਹੜਾ ਮੈਚ ਕਰ ਲਓ ਆਪਸ ਦੇ ਵਿੱਚ।
ਪਰ ਜੋਸ਼ੀ ਸਾਹਿਬ, ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਦੇਣ ਬੀਜੇਪੀ ਦੀ ਹੈ, ਰਾਜਨੀਤੀ ਦੀ ਏਬੀਸੀ ਉਹ ਤੁਹਾਡੀ ਪਾਰਟੀ ਤੋਂ ਹੀ ਸਿੱਖ ਕੇ ਆਇਆ। ਮੈਨੂੰ ਹਾਲੇ ਤੱਕ ਨਹੀਂ ਯਾਦ ਹੈ ਕਿ ਜਦੋਂ ਬਾਰਡਰ ਤੋਂ ਆਏ ਤੇ ਤੁਸੀਂ ਸਭ ਤੋਂ ਜ਼ਿਆਦਾ ਇਸਤਕਬਾਲ ਕੀਤਾ ਸੀ।
ਯਾਰ ਜਦੋਂ ਹੁਣ ਕੋਈ ਪਿਓ ਹੀ ਬਦਲ ਲੇ, ਕੋਈ ਮਾਂ ਪਿਓ ਹੀ ਬਦਲੀ ਜਾਵੇ, ਕਦੀ ਪਿਓ ਜਿਹੜਾ ਵਾ ਉਹ ਆਪਣਾ ਜਿਹੜਾ ਗਿਆ ਅਰੁਣ ਜੇਟਲੀ ਜੀ ਸੀ, ਹੁਣ ਪਿਓ ਜਿਹੜੇ ਆ ਉਹ ਮਾਤਾ ਜਿਹੜੀ ਉਹ ਮੰਮੀ ਹੋ ਗਈ, ਆਪਣਾ ਜਿਹੜੀ ਮੁੰਨੀ ਉਹ ਮੰਮੀ ਹੋ ਗਈ, ਹੈਂ, ਜਿਹੜਾ ਪੱਪੂ ਸੀ ਉਹ ਆਪਣਾ ਭਾਈ ਹੋ ਗਿਆ, ਤੇ ਇਹ ਜੋ ਇਹਨਾਂ ਸਰਦਾਰ ਅਸਰਦਾਰ ਹੋ ਗਿਆ। ਇਹਦੀ ਗੱਲ ਜਿਹੜੀ ਹੈ ਤੁਸੀਂ ਕੰਪੈਰੀਜ਼ਨ ਸੋਸ਼ਲ ਮੀਡੀਆ ਤੇ ਆਉਂਦਾ ਰਿਹਾ। ਇਹ ਗਿਰਗਟ ਵਾਂਗੂ ਰੰਗ ਬਦਲਣ ਵਾਲਾ ਬੰਦਾ, ਇਹ ਕਿਸੇ ਇੱਕ ਜਗ੍ਹਾ ਤੇ ਇਹ ਆਪਣੇ ਮਫਾਦ ਵਾਸਤੇ ਕਿਤੇ ਵੀ ਜਾ ਸਕਦਾ, ਇਹ ਕਿਸੇ ਦੇ ਨੂੰ ਵੀ ਧੋਖਾ ਦੇ ਸਕਦਾ, ਕਿਸੇ ਦੇ ਵੀ ਪਿੱਠ ਛੁਰਾ ਮਾਰ ਸਕਦਾ। ਇਸ ਕਰਕੇ ਇਸ ਬੰਦੇ ਦਾ ਤੇ ਇਤਬਾਰ ਹੁਣ ਜਿਹੜਾ ਵਾ ਨਾ, ਇਹ ਲੋਕੀ ਜਿਸ ਤਰ੍ਹਾਂ ਫਿਲਮ ਵੇਖਦੇ ਨੇ, ਫਿਲਮ ਤੋਂ ਪ੍ਰਭਾਵਿਤ ਹੁੰਦੇ ਲੋਕੀ, ਇਹਦੀਆਂ ਗੱਲਾਂ ਤੋਂ ਪ੍ਰਭਾਵਿਤ, ਜਿੱਥੇ ਨਹੀਂ ਵਿਚਰਿਆ ਹੈ ਉੱਥੇ ਲੋਕੀ ਇਹਨੂੰ ਵਿਸ਼ਵਾਸ ਕਰ ਲੈਂਦੇ ਆ। ਇਹ ਐਮਪੀ ਤੋਂ ਬਾਅਦ ਜਿਹੜਾ ਵਾ ਇਹ ਅਖੀਰ ਕਰ ਵੇਖੋ, ਐਮਪੀ ਪਹਿਲਾਂ ਲੜਿਆ,
ਪਰ ਕਾਰਨ ਕੀ ਤੁਸੀਂ ਕਿਹਾ ਤੁਸੀਂ ਕਿਹਾ ਦੇਸ਼ ਨਾਲ ਧੋਖਾ ਕੀਤਾ ਬੰਦੇ ਨੇ, ਇਹ ਮੰਨਦੇ ਹੋ?
ਬਿਲਕੁਲ ਦੇਸ਼ ਨਾਲ ਗਦਾਰੀ ਕੀਤੀ ਇਹਨੇ, ਦੇਸ਼ ਨਾਲ ਗਦਾਰੀ ਕੀਤੀ ਆ।
ਪਰ ਪਾਠਸ਼ਾਲਾ ਪਰ
ਸਾਡੇ ਇਕਤਾਲੀ ਜਵਾਨ ਸੀਆਰਪੀ ਦੇ ਮਾਰੇ ਗਏ, ਇਹ ਆਂਦੇ ਜੀ ਮੈਚ ਫਿਕਸਿੰਗ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਸਾਡੀ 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 ਏਅਰ ਫੋਰਸ ਨੇ ਸਰਜੀਕਲ ਸਟ੍ਰਾਈਕ ਕੀਤਾ ਉੱਥੇ ਜਾ ਕੇ, ਇੰਨਾ ਪਰਫੈਕਟ, ਪਾਕਿਸਤਾਨ ਮੰਨ ਗਿਆ, ਉਹ ਹਿੱਲ ਗਿਆ, ਉਹ ਉਹਨੇ ਫੌਜਾਂ ਇਕੱਠੀਆਂ ਕਰ ਲਈਆਂ, ਉਹਨਾਂ ਨੇ ਜਹਾਜ਼ ਭੇਜਤੇ ਇੱਧਰ, ਹੈਂ।
ਪਰ ਸਵਾਲ ਹੈ ਕਿ ਪਰ ਸਵਾਲ ਹੈ ਕਿ ਰਾਜਨੀਤੀ
ਇਹ ਆਂਦਾ ਜੀ ਉੱਥੇ ਪੇੜ ਉਖਾੜਨ ਗਏ ਸੀ
ਪਰ ਸਵਾਲ ਹੈ ਕਿ ਕਾਰਨ ਕੀ ਹੈ, ਰਾਜਨੀਤੀ ਦੀ ਏਬੀਸੀ ਤੁਹਾਡੇ ਕੋਲ ਸਹੀ ਨਹੀਂ ਸਿੱਖੀ ਜਾਂ ਰਾਜਨੀਤੀ ਦੀ ਏਬੀਸੀ ਦੀ ਪਰਿਭਾਸ਼ਾ ਬਦਲਤੀ ਹੈ? ਬੀਜੇਪੀ ਬੀਜੇਪੀ ਤੋਂ ਹੀ ਆਇਆ ਨਾ।
ਨਵਜੋਤ ਸਿੰਘ ਸਿੱਧੂ ਨੇ ਨਾ ਬੀਜੇਪੀ ਤੋਂ ਆਇਆ। ਹੁਣ ਗੱਲਾਂ ਨਾ ਪਹਿਲਾਂ ਸਾਡੀ ਪਾਰਟੀ ਪ੍ਰਭਾਵਿਤ ਹੋ ਗਈ, ਹੁਣ ਉਹ ਔਖੇ ਹੋਏ ਆ, ਉਹ ਸਾਰੇ ਕਿਸੇ ਨਾਲ ਉਹਦੇ ਨਾਲ ਬਣਦੀ, ਕਿਸੇ ਨਾਲ ਕੈਪਟਨ ਸਾਹਿਬ ਨਾਲ ਬਣਦੀ ਇਹਦੀ। ਇਹਨੂੰ ਔਕਾਤ ਵਿਖਾਤੀ ਉਹਨਾਂ ਰਾਹੁਲ ਗਾਂਧੀ ਨੇ ਵੀ ਉਦਣ ਮੋਗੇ ਦੀ ਰੈਲੀ ਦੇ ਵਿੱਚ, ਮੋਗੇ ਦੀ ਰੈਲੀ ਦੇ ਵਿੱਚ ਦੋ ਸਾਲਾਂ ਦੇ ਵਿੱਚ ਹੀ ਉਹਨਾਂ ਦਾ ਵੀ ਮੋਹ ਭੰਗ ਹੋ ਗਿਆ।
ਦੋ ਦੋ ਸਾਲਾਂ ਦੇ ਵਿੱਚ ਸਹਿਮਤੀ ਨਹੀਂ ਬਣ ਸਕਦੀ।
ਇਹਨੇ ਮੂੰਹੋਂ ਕਹਿ ਦਿੱਤਾ ਵੀ ਮੈਨੂੰ ਮੇਰੀ ਔਕਾਤ ਵਿਖਾਤੀ ਉਹਨਾਂ ਨੇ।
ਇਹ ਸਰਕਾਰ ਦੀ ਪ੍ਰਾਪਤੀ ਹੈ ਕਿ ਆ ਸਰਕਾਰ ਇਹਦੇ ਤੇ ਕੰਮ ਕਰੇ?
ਇਹ ਮੈਂ ਤੇ ਆਨਾ ਵੀ ਸਰਕਾਰ ਦੀ ਅਗਰ ਪ੍ਰਾਪਤੀ ਜੇ ਕੋਈ ਹੈਗੀ ਹੈ ਨਾ, ਤਾਂ ਇਹੀ ਹੈ ਵੀ ਨਵਜੋਤ ਸਿੰਘ ਸਿੱਧੂ ਦਾ ਇਹਨਾਂ ਨੂੰ ਪਤਾ ਲੱਗ ਗਿਆ, ਰਾਹੁਲ ਗਾਂਧੀ ਨੂੰ ਵੀ ਪਤਾ ਲੱਗ ਗਿਆ। ਉਹਨਾਂ ਨੇ ਮੋਗੇ ਦੀ ਰੈਲੀ ਦੇ ਵਿੱਚ ਇਹਨੂੰ ਇਹਦੀ ਔਕਾਤ ਵਿਖਾਤੀ ਵੀ ਪੰਜ ਬੰਦੇ ਬੋਲੇ, ਪੰਜਾਂ 'ਚ ਇਹਦਾ ਨਾਂ ਨਹੀਂ ਹੈਗਾ ਪੰਜਾਬ ਦੇ 'ਚ। ਤੁਸੀਂ ਇਹ ਦੇਖੋ ਵੀ ਪੰਜਾਬ ਦੇ ਵਿੱਚ ਪੰਜ ਬੰਦੇ ਬੋਲੇ ਉਹ ਸਟੇਜ ਤੋਂ, ਤੇ ਇਹ ਆਂਦਾ ਮੈਂ ਸਾਰੇ ਦੇਸ਼ ਸਟਾਰ ਕੰਪੇਨਰ ਆ, ਤੇ ਇਹਦੀ ਸਟਾਰ ਕੰਪੇਨਰੀ ਕੀ ਰਹਿ ਗਈ ਜੇ ਇਹਨੂੰ ਆਪਣੇ ਗ੍ਰਹਿ ਜਿੱਥੇ ਇਹ ਪ੍ਰਦੇਸ਼ ਦੇ ਵਿੱਚ ਜਿੱਥੋਂ ਇਹ ਜਿੱਤਿਆ, ਜਿੱਥੋਂ ਇਹ ਮਿਨਿਸਟਰ ਬਣਿਆ, ਉੱਥੇ ਨਹੀਂ ਬੋਲਣ ਦਿੱਤਾ। ਤੇ ਫਿਰ ਇਹਨੇ ਮੂੰਹੋਂ ਕਿਹਾ ਵੀ ਮੇਰੀ ਔਕਾਤ ਵਿਖਾਤੀ ਉਹਨਾਂ ਨੇ, ਮੇਰੀ ਜਗ੍ਹਾ ਵਿਖਾਤੀ ਆ। ਤੇ ਇਹ ਸਭ ਤੋਂ ਵੱਡੀ ਪ੍ਰਾਪਤੀ ਕਾਂਗਰਸ ਸਰਕਾਰ ਦੀ ਇਹ ਆ ਵੀ ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਦੀ ਅਸਲੀ ਜਗ੍ਹਾ ਪਤਾ ਲੱਗ ਗਈ ਵੀ ਇਹ ਆ।
ਲੋਕ ਸਭਾ ਚੁਣਾਵ ਆ ਰਹੇ ਆ, ਅਟਕਲਾਂ ਨੇ ਕਿ ਤੁਸੀਂ ਸੀਟ ਲੜ ਰਹੇ ਹੋ।
ਦੇਖੋ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਿਸਪਲਿਨ 'ਚ ਰਹਿਣ ਵਾਲਾ ਕਾਰਜਕਰਤਾ। ਅਸੀਂ ਜਿਉਂ ਲੱਗੇ ਆ, ਜੋ ਪਾਰਟੀ ਨੇ ਕੰਮ ਦਿੱਤਾ, ਜੋ ਜਗ੍ਹਾ ਤੇ ਰੱਖਿਆ, ਜਿੱਥੇ ਜਿੱਥੇ ਜਿਹੜੀ ਜ਼ਿੰਮੇਵਾਰੀ ਦਿੱਤੀ ਆ, ਇਮਾਨਦਾਰੀ ਨਾਲ, ਦਿਲ ਦੇ ਨਾਲ, ਮਨ ਨਾਲ ਨਿਭਾਈ ਆ, ਰਾਤ ਦਿਨ ਇੱਕ ਕਰਕੇ ਨਿਭਾਈ ਆ, ਉਹਦਾ ਉਹਦਾ ਰਿਜ਼ਲਟ ਵੀ ਆ। ਤਿੰਨ ਵਾਰੀ ਮੈਂ ਐਮਐਲਏ ਇਲੈਕਸ਼ਨ ਲੜਿਆ, ਦੋ ਵਾਰੀ ਜਿੱਤਿਆ, ਮੰਤਰੀ ਵੀ ਬਣਿਆ, ਤੇ ਦਿਲ ਦੇ ਨਾਲ, ਇਮਾਨਦਾਰੀ ਨਾਲ ਰਾਤ ਦਿਨ ਕੰਮ।
ਹੁਣ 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 ਇਲੈਕਸ਼ਨ ਲੜ ਰਹੇ ਤੁਸੀਂ,
ਹੁਣ ਪਾਰਟੀ ਅਗਰ ਮੇਰੀ ਜ਼ਿੰਮੇਵਾਰੀ ਲਾਉਂਦੀ ਆ, ਸੀਟ ਜਿੱਤ ਕੇ ਦੇਵਾਂਗੇ, ਕਿਉਂਕਿ ਕੰਮ ਬੋਲਦਾ ਮੇਰਾ।
ਦਾਅਵੇਦਾਰ ਹੋਰ ਵੀ ਨੇ ਬੀਜੇਪੀ ਦੇ।
ਮੈਂ ਤੁਹਾਨੂੰ ਦੱਸਦਾ, ਅਗਰ ਜਿਸ ਕਿਉਂਕਿ ਪਾਰਟੀ ਸਰਵੇ ਕਰਦੀ ਆ, ਪਾਰਟੀ ਦਾ ਆਪਣਾ ਸਿਸਟਮ ਆ, ਪਾਰਟੀ ਵੇਖਦੀ ਆ, ਜਿਹਨੂੰ ਵੀ ਟਿਕਟ ਪਾਰਟੀ ਦਊਗੀ, ਰਾਤ ਦਿਨ ਇੱਕ ਕਰਕੇ ਉਹ ਪਾਰਟੀ ਨੂੰ ਆਪਣਾ, ਕਿਉਂਕਿ ਸਾਡੇ ਵਾਸਤੇ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਸਭ ਤੋਂ ਜ਼ਰੂਰੀ ਆ, ਕਿਉਂਕਿ ਮੋਦੀ ਜੀ ਨੂੰ ਨਹੀਂ ਜ਼ਰੂਰਤ, ਦੇਸ਼ ਨੂੰ ਮੋਦੀ ਜੀ ਦੀ ਜ਼ਰੂਰਤ ਆ। ਜੋ ਦੇਸ਼ ਦਾ ਝੰਡਾ ਬੁਲੰਦ ਉਹਨਾਂ ਕਰਤਾ, ਹਰ ਕੋਈ ਮਹਿਸੂਸ ਕਰਦਾ ਅੱਜ ਵੀ ਮੋਦੀ ਜੀ ਦੇ ਹੱਥਾਂ 'ਚ ਦੇਸ਼ ਸੁਰੱਖਿਅਤ ਆ।
ਮੇਰਾ ਸਵਾਲ ਹੈ ਕਿ ਤੁਸੀਂ ਜਿਹੜੀ ਸੀਟ ਦੀ ਮਨਸ਼ਾ ਜ਼ਾਹਰ ਕੀਤੀ ਹੈ, ਉਹ ਕੀ ਮੰਨ ਸਕਦੇ ਕਿ Anil Joshi ਹੀ ਕੈਂਡੀਡੇਟ ਹੋਣਗੇ ਅੰਮ੍ਰਿਤਸਰ?
ਨਹੀਂ, ਮੈਂ ਤੇ ਕਿਤੇ ਅਪਲਾਈ ਨਹੀਂ ਕੀਤਾ ਵੀ ਮੈਨੂੰ ਟਿਕਟ ਦਿਓ। ਲੋਕ ਕਹਿ ਰਹੇ ਆ, ਲੋਕਾਂ ਦੀ ਮੈਂ ਤੁਹਾਡੀ ਗੱਲ ਮੈਂ ਵੀ ਸੁਣ ਰਿਹਾ, ਤੇ ਮੈਂ ਇੱਕ ਡਿਸਪਲਿਨਡ ਕਾਰਜਕਰਤਾ ਹੁੰਦਾ ਹੋਇਆ ਮੈਂ ਇਹ ਕਹਿ ਰਿਹਾ ਵੀ ਅਗਰ ਮੈਨੂੰ ਪਾਰਟੀ ਇਹ ਜ਼ਿੰਮੇਵਾਰੀ ਦਿੰਦੀ ਹੈ, ਮੈਂ ਪਾਰਟੀ ਨੂੰ ਸੀਟ ਜਿੱਤ ਕੇ ਦਊਂਗਾ। ਅਗਰ ਪਾਰਟੀ ਹੋਰ ਕਿਸੇ ਨੂੰ ਦਿੰਦੀ ਹੈ ਤੇ ਉਹਦੇ ਵਾਸਤੇ ਜਾਨ ਲਵਾਂ, ਕਿਉਂਕਿ ਸਾਡੇ ਵਾਸਤੇ ਇੱਕ ਇੱਕ ਸੀਟ ਮੋਦੀ ਜੀ ਵਾਸਤੇ ਜ਼ਰੂਰੀ ਹੈ।
ਕਹਿੰਦੇ ਅਕਾਲੀ ਦਲ ਨਾਲ ਅੱਜਕੱਲ ਕੁਝ ਰਿਸ਼ਤੇ ਵਧੀਆ ਨਹੀਂ ਬੀਜੇਪੀ।
ਮੇਰੇ ਤੇ ਬਹੁਤ ਵਧੀਆ ਵਾ। ਨਹੀਂ, ਬੀਜੇਪੀ ਦੇ ਨਹੀਂ ਵਧੀਆ।
ਕਹਿੰਦੇ ਅਕਾਲੀ ਦਲ ਕਹਿ ਰਹੇ ਆ, ਕਾਂਗਰਸ ਕਹਿ ਰਹੀ ਹੈ ਕਿ ਅਕਾਲੀ ਦਲ ਬੀਜੇਪੀ ਦੇ ਹੁਣ ਰਿਸ਼ਤੇ ਉਹੋ ਜਿਹੇ ਨੌ ਮਾਸ ਵਾਲੇ ਨਹੀਂ ਰਹੇ।
ਅੱਜ ਵੀ ਇਕੱਠਾ ਹੀ ਸੀ ਮਾਰਚ ਜਿਹੜਾ ਹੈਗਾ ਸੀ, ਅੱਜ ਵੀ ਇਕੱਠਾ ਪ੍ਰੋਗਰਾਮ ਸੀ। ਜਿੰਨੀਆਂ ਮੀਟਿੰਗਾਂ ਹੁੰਦੀਆਂ ਪਈਆਂ, ਤਾਲਮੇਲ ਦੀ ਮੀਟਿੰਗਾਂ ਹੋ ਗਈਆਂ, ਉਹਦੇ 'ਚ ਜੋ ਸੀਟਾਂ ਦੀ ਸੀਟਾਂ ਦੀ ਅਦਲੀ ਬਦਲੀ ਦੀ ਚੱਲਦੀ ਪਈ, ਉਹ ਵੀ ਮੀਟਿੰਗ ਹੋ ਗਈ।
ਪਰ ਉਹ ਕਹਿ ਰਹੇ ਕਹਿ ਰਹੇ ਕਿ ਹਰ ਕਹਿ ਰਹੇ ਹੈ ਕਿ ਅਕਾਲੀ ਦਲ ਕੋ ਉਹਨਾਂ, ਕਾਂਗਰਸ ਦੀ ਵਰਡਿੰਗ ਹੈ ਜੀ ਕਿ ਅਕਾਲੀ ਦਲ ਕੋ ਕੈਂਡੀਡੇਟ ਨਹੀਂ ਮਿਲ ਰਹੇ, ਇਸ ਕਰਕੇ ਬਾਹਰੋਂ ਕੈਂਡੀਡੇਟ ਲਿਆ ਕੇ ਲੜਾ ਰਹੇ ਨੇ।
ਨਹੀਂ, ਹੁਣ ਅਕਾਲੀ ਦਲ ਦੇ ਦੇਖੋ, ਦਲ ਤੇ ਅਲੱਗ-ਅਲੱਗ ਆ, ਸਾਡੀ ਵਿਚਾਰਧਾਰਾ ਅਲੱਗ-ਅਲੱਗ ਆ, ਸਾਡੀ ਕੋਲੀਸ਼ਨ ਆ।
ਤੇ ਉਸ ਕੋਲੀਸ਼ਨ 'ਚ ਜਿਹੜਾ ਵਾ ਕਾਮਨ ਮਿਨੀਮਮ ਪ੍ਰੋਗਰਾਮ ਹੁੰਦਾ, ਉਹਦੇ ਤੇ ਅਸੀਂ ਚੱਲਦੇ ਹਾਂ। ਉਹਦੇ 'ਚ ਹੁਣ ਅਕਾਲੀ ਦਲ ਨੇ ਜਿਹੜੇ ਆਪਣੇ ਕੈਂਡੀਡੇਟ ਖੜੇ ਕਰਨੇ ਆ, ਉਹਦੀ ਮਰਜ਼ੀ ਆ ਉਹਨਾਂ ਨੇ ਕਿਸ ਤਰ੍ਹਾਂ ਦੇ ਖੜੇ ਕਰਨੇ ਆ, ਕਿੱਥੋਂ ਕੋਈ ਸੈਲੀਬ੍ਰਿਟੀ ਲਿਆਉਣਾ ਜਾਂ ਬਾਹਰੋਂ ਲਿਆਉਣਾ ਜਾਂ ਅੰਦਰੋਂ ਲਿਆਉਣਾ। ਭਾਰਤੀ ਜਨਤਾ ਪਾਰਟੀ ਨੇ ਤਿੰਨ ਜਿਹੜੇ ਖੜੇ ਕਰਨੇ ਆ, ਉਹ ਆਪਣੇ ਜੋ ਉਹਨਾਂ ਦਾ ਏਜੰਡਾ ਵਾ ਪਾਰਟੀ ਦਾ, ਉਹਦੇ ਹਿਸਾਬ ਨਾਲ ਕਰਨੇ ਆ। ਬਾਕੀ ਇੱਕ ਇੱਕ ਸੀਟ ਜਿੱਤਣੀ ਜ਼ਰੂਰੀ ਆ। ਵਿਨੇਬਿਲਟੀ ਜਿਹੜੀ ਆ ਉਹ ਮੈਰਿਟ ਹੁੰਦੀ ਆ, ਤੇ ਵਿਨੇਬਿਲਟੀ ਜਿਹਦੀ ਹੋਊਗੀ ਉਹ ਅਕਾਲੀ ਦਲ ਵੀ ਦਊਗਾ, ਬੀਜੇਪੀ ਵੀ ਉਹ ਟਿਕਟ ਦਊਗੀ।
ਕਾਂਗਰਸ ਨੂੰ ਦੋ ਸਾਲ ਦੇ ਕਾਰਜਕਾਲ 'ਚ ਕਿੰਨੇ ਪੁਆਇੰਟ ਦਿੰਦੇ ਹੋ ਦਸ ਨੰਬਰਾਂ 'ਚੋਂ? ਦਸ ਨੰਬਰ ਹੁੰਦੇ ਆ ਕਿ ਦਸ ਨੰਬਰਾਂ 'ਚੋਂ ਕਿੰਨੇ ਪੁਆਇੰਟ ਦਿਓਗੇ ਕਾਂਗਰਸ ਨੂੰ?
ਮੈਂ ਤਾਂ ਮਾਈਨਸ ਦਸ ਦਊਂਗਾ। ਮੈਂ ਮੈਂ ਤਾਂ ਨਾ ਦਸ ਪੁਆਇੰਟ ਪਿੱਛੇ ਚੱਲ ਗਿਆ ਸਾਡਾ ਪ੍ਰਦੇਸ਼। ਦਸ ਤੁਸੀਂ ਆਂਦੇ ਨਾ ਦਸਾਂ ਪੁਆਇੰਟਾਂ ਦੀ ਗੱਲ ਕਰਦੇ, ਦਸ ਹੋਰ ਇਹਨਾਂ ਨੂੰ ਕੀ ਦੇਣੇ ਆ? ਇਹਨਾਂ ਨੇ ਤਾਂ ਜੋ ਅਸੀਂ ਬਣਾਇਆ ਸੀ ਬਰਬਾਦ ਕਰ ਦਿੱਤਾ।
ਆਉਣ ਵਾਲੇ ਤਿੰਨ ਸਾਲਾਂ ਵਾਸਤੇ ਕਿੰਨਾ ਕੀ ਸੁਜੈਸ਼ਨ ਕੀ ਤੁਹਾਡੀ?
ਸੁਜੈਸ਼ਨ ਮੇਰੀ ਇਹ ਆ ਵੀ ਬੜਾ ਵਿਸ਼ਵਾਸ ਕਰਕੇ ਕੈਪਟਨ ਸਾਹਿਬ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਬੜਾ ਲੋਕਾਂ ਨੇ, ਤੇ ਅੱਜ ਜੇ ਦੋ ਸਾਲ ਬਾਅਦ ਵਿਸ਼ਵਾਸਘਾਤ ਦਿਵਸ ਮਨਾਇਆ, ਤੁਸੀਂ ਘੱਟ ਤੋਂ ਘੱਟ ਲੋਕਾਂ ਦਾ ਖਿਆਲ ਕਰੋ। ਇਲੈਕਸ਼ਨਾਂ ਆਉਂਦੀਆਂ ਜਾਂਦੀਆਂ, ਕੋਈ ਜਿੱਤੂ ਹਾਰੂ ਕੋਈ, ਪਰ ਇਹ ਆ ਵੀ ਜੋ ਲੋਕਾਂ ਨੇ ਵਿਸ਼ਵਾਸ ਤੁਹਾਡੇ ਤੇ ਕੀਤਾ ਸੀ, ਲੋਕਾਂ ਦਾ ਕੁਛ ਤੇ ਹਾਲ ਥੋੜਾ ਉੱਪਰ ਚੁੱਕੋ, ਕਿਸਾਨਾਂ ਦਾ ਜਾਂ ਯੂਥ ਦਾ ਵਾ, ਜਾਂ ਮਤਲਬ ਜਿਹੜਾ ਬਾਕੀ ਪੈਨਸ਼ਨਾਂ, ਸ਼ਗਨ ਸਕੀਮਾਂ, ਜਿੰਨੀਆਂ ਵੀ ਵੈਲਫੇਅਰ ਸਕੀਮਾਂ ਚੱਲਦੀਆਂ, ਉਹ ਆਯੁਸ਼ਮਾਨ ਭਾਰਤ ਜਿਹੜਾ ਵਾ ਇਹ ਚਲਾ ਹੀ ਨਹੀਂ ਰਹੇ। ਪੰਜ ਲੱਖ ਦਾ ਇੰਸ਼ੋਰੈਂਸ ਜਿਹੜੀ ਆ, ਤੁਸੀਂ ਹਿਸਾਬ ਲਾਓ ਵੀ ਇੱਕ ਪਰਿਵਾਰ ਵਾਸਤੇ ਬੜੀ ਵੱਡੀ ਅਮਾਉਂਟ ਆ। ਇਲਾਜ ਜਿਹੜਾ ਸਭ ਬਹੁਤ ਕੋਸਟਲੀ ਆ, ਤੇ ਕਿਸੇ ਪਰਿਵਾਰ ਨੂੰ ਪੰਜ ਲੱਖ ਰੁਪਈਆ ਜਿਹੜਾ ਸਾਲ ਦਾ ਅਕਸਰ ਨੂੰ ਮਿਲਦਾ ਵਾ ਇਲਾਜ, ਕੋਈ ਵੀ ਪ੍ਰੋਬਲਮ ਹੋ ਜੇ ਉਹਨੂੰ ਬੜੀ ਰਾਹਤ ਹੁੰਦੀ ਹੈ ਇਹਦੀ, ਇਹ ਚਲਾ ਹੀ ਨਹੀਂ ਰਹੇ। ਇਸ ਕਰਕੇ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਆਉਂਦੀਆਂ, ਉਹਨਾਂ ਜੋ ਸ਼ੇਅਰ ਛੋਟਾ ਮੋਟਾ ਪਾ ਕੇ ਉਹ ਚਲਾਓ, ਬਾਕੀ ਵੀ ਜਿਹੜੀਆਂ ਸਕੀਮਾਂ ਵਾ ਚਲਾਓ, ਕਿਉਂਕਿ ਅਨਾਜ ਵੀ ਤੇ ਸੈਂਟਰ ਦਾ ਆ ਰਿਹਾ, ਪਰ ਇਹਨਾਂ ਦੇ ਸਭ ਡਿਪੂਆਂ ਵਾਲੇ ਸਭ ਅਫਸਰ ਰਲ ਕੇ ਖਾਈ ਜਾ ਰਹੇ। ਅੱਜ ਤੱਕ ਕਿਸੇ ਨੂੰ ਮਿਲਦਾ ਹੀ ਨਹੀਂ ਪਿਆ। ਪੁੱਛੋ ਜਾ ਕੇ ਫੀਲਡ ਦੇ ਵਿੱਚੋਂ। ਅਸੀਂ ਤਾਂ ਹੁਣ ਸੜਕਾਂ ਤੇ ਆਵਾਂਗੇ, ਆ ਪਾਰਲੀਮੈਂਟ ਲੜ ਲਈਏ, ਪਾਰਲੀਮੈਂਟ 'ਚ ਇਹਨਾਂ ਨੂੰ ਸ਼ੀਸ਼ਾ ਵਿਖਾ ਦੂਗੇ ਲੋਕ, ਇਹਨਾਂ ਨੂੰ ਸ਼ੀਸ਼ਾ ਦਿਖਾ ਦੇਣਗੇ ਪਾਰਲੀਮੈਂਟ 'ਚ ਲੋਕ, ਪਰ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਵਾ ਅਸੀਂ ਸੜਕਾਂ ਤੇ ਆਵਾਂਗੇ, ਇਹਨਾਂ ਨੂੰ ਹਰ ਗੱਲ ਦਾ ਜਵਾਬ ਲਵਾਂਗੇ ਇਹਨਾਂ ਕੋਲ।
ਤਾਂ ਇਹ ਸੀ Anil Joshi, ਜਿਨ੍ਹਾਂ ਨੇ ਅੱਜ ਬੇਬਾਕ ਗੱਲ ਕੀਤੀ ਹੈ ਤੇ ਸਰਕਾਰ ਦੇ ਦੋ ਸਾਲਾਂ ਦੇ ਉੱਤੇ ਉਹਨਾਂ ਨੇ ਆਪਣੀ ਰਾਏ ਰੱਖੀ ਹੈ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਨੇ, ਉਹਦੇ ਵਿੱਚ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਜਾਏਗਾ ਤੇ ਨਾਲ ਨਾਲ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ ਉਹਨਾਂ ਨੂੰ ਪੂਰਾ ਕਰਾਉਣ ਵਾਸਤੇ ਭਾਜਪਾ ਸੜਕਾਂ ਤੇ ਉਤਰੇਗੀ। ਅਤੇ ਇਹਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਪਿਛਲੇ ਦੋ ਸਾਲਾਂ ਦੇ ਵਿੱਚ ਕੇਵਲ ਬਹਾਨੇਬਾਜ਼ੀ ਅਤੇ ਰਾਜਨੀਤੀ ਕਰਕੇ ਆਪਣੇ ਟਾਈਮ ਨੂੰ ਪੂਰਾ ਕਰ ਸਕੀ ਹੈ। ਕੈਮਰਾਮੈਨ ਅਕਸ਼ੇ ਦੇ ਨਾਲ ਸੁਮਿਤ ਖੰਨਾ।